ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਜਾ ਰਿਹਾ ਵਾਂ ਗਲਾਟਾ ਟਾਵਰ ਵੇਖਣ ਤੇ ਬਲੂ ਮੌਸਕ ਦੇਖਣ, ਤੇ ਜੁੜੇ ਰਹੋ ਮੇਰੇ ਨਾਲ ਜੀ। ਦੇਖਦੇ ਹਾਂ ਜੀ ਅੱਜ ਦਾ ਦਿਨ ਕਿਵੇਂ ਰਹਿੰਦਾ ਤੇ ਕੀ ਕੀ ਦੇਖਦੇ ਹਾਂ। ਜੋ ਜੋ ਦੇਖਾਂਗੇ ਉਹ ਉਵੇਂ ਉਵੇਂ ਸ਼ੂਟ ਕਰਦਾ ਰਹੂੰਗਾ ਤੇ ਤੁਹਾਨੂੰ ਮੈਂ ਵਿਖਾਉਂਦਾ ਰਹੂੰਗਾ ਜੀ। ਹੋਟਲ ਦੇ ਵਿੱਚ ਇੱਕ ਇਨਫੋਰਮੇਸ਼ਨ ਡੈਸਕ ਬਣਿਆ ਹੋਇਆ, ਜਿਹਦੇ ਵਿੱਚ ਇਹ ਆ ਸਾਰੀ ਕੋਈ ਇਨਫੋਰਮੇਸ਼ਨ ਦਿੰਦੇ ਆ, ਜਿਹਦੇ ਵਿੱਚ ਡੇਲੀ ਦੇ ਸਿਟੀ ਟੂਰ ਆ ਜਾਂਦੇ ਆ ਤੇ ਕਰੂਜ਼ ਡਿਨਰ ਆ ਜਾਂਦਾ ਵਾ, ਟੈਕਸੀ ਦਾ, ਏਅਰਪੋਰਟ ਪਿਕਅਪ ਜਿਹੜਾ ਹੈਗਾ, ਰੈਂਟ ਕਾਰ ਦਾ, ਸਾਰਾ ਕੁਝ ਵਿੱਚ ਹੀ ਆ। ਇੱਥੇ ਕਾਫੀ ਕੁਛ, ਮਤਲਬ ਕਿ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਸਿਮ ਕਾਰਡ ਦਾ ਵੀ ਇੱਥੇ ਹੀ ਆ, ਦੱਸੀ ਜਾਂਦੇ ਸਾਰਾ ਕੁਛ। ਹਾਂਜੀ, ਇਹ ਜਿਹੜੇ ਹੈਗੇ ਆ ਭਾਈ ਸਾਹਿਬ, ਇੱਥੇ ਨਾ ਸਾਰੀ ਇਨਫੋਰਮੇਸ਼ਨ ਦਿੰਦੇ ਆ। So tell me about cruise dinner.
Yeah, that's cruise uh, with alcohol one hundred twenty euro, without alcohol one hundred euro.
Yeah. Yes.
That's cruise the best offer in the Turkey.
ਠੀਕ ਹੈ ਜੀ।
So there is aperitif and enter started main course, salad or something, dessert, and the belly dance here, Turkish folklore music, Turkish Oriental music.
Okay. Okay. Starting time?
seven thirty to eleven o'clock. At eleven o'clock finish, back to hotel.
eleven o'clock.
We have door service, round trip transportation is free of charge.
Okay, okay. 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 Service include pick and drop.
Yes, yes.
Okay okay thank you.
You're welcome.
ਜੀ। ਇਹਨਾਂ ਨਾਲ ਸਾਰੀ ਗੱਲ ਕੀਤੀ ਹੈ ਇਨਫੋਰਮੇਸ਼ਨ ਡੈਸਕ ਤੇ, ਜਿੰਨੀ ਇਨਫੋਰਮੇਸ਼ਨ ਲੈਣੀ ਸੀ ਮੈਂ ਲਈ ਹੈ ਇਹਨਾਂ ਤੋਂ। ਇਹਨਾਂ ਨੇ ਮੈਨੂੰ ਜੋ ਵੀ ਹੈਗਾ ਕਰੂਜ਼ ਡਿਨਰ ਵਗੈਰਾ ਬਾਰੇ ਦੱਸਿਆ ਕਿ ਕਿੰਨੇ ਕਿੰਨੇ ਦੇ ਵਿੱਚ ਪੈਂਦਾ ਵਾ। ਜ਼ਿਆਦਾ ਤੋਂ ਜ਼ਿਆਦਾ ਪਚਵੰਜਾ ਲੀਰਾ ਦੇ ਵਿੱਚ ਪੈਂਦਾ, ਲਾ ਲਓ ਇੰਡੀਆ ਦਾ ਸਤਾਰਾਂ ਅਠਾਰਾਂ ਸੌ, ਪਰ ਤਿੰਨ ਕੁ ਘੰਟੇ ਦਾ ਹੈਗਾ ਵਾ, ਤਿੰਨ ਚਾਰ ਘੰਟੇ ਦਾ। ਪਰ ਦੇਖਿਆ ਜਾਵੇ ਕਿ ਅਫੋਰਡੇਬਲ ਆ, ਠੀਕ ਆ, ਪ੍ਰਾਈਜ਼ ਵੀ ਵਧੀਆ, ਇੱਕ ਡਿਫਰੈਂਟ ਐਕਸਪੀਰੀਅੰਸ ਹੋ ਜਾਊਗਾ। ਪਰ ਮੈਂ ਬੁੱਕ ਨਹੀਂ ਕਰਾਇਆ ਕਿਉਂਕਿ ਮੈਂ ਇੱਥੇ ਦੋ ਵਜੇ ਗਿਆ ਅਤੇ ਸ਼ਾਇਦ ਮੈਨੂੰ ਸ਼ਾਮ ਹੀ ਪੈ ਜੇ, ਤਾਂ ਕਰਕੇ ਫਿਰ ਬਾਕੀ ਮੈਂ ਦੁਬਈ ਕੀਤਾ ਵੀ ਹੋਇਆ, ਕੁਛ ਮੈਨੂੰ ਜ਼ਿਆਦਾ ਖਾਸ ਲੱਗਦਾ ਨਹੀਂ ਗਾ ਕਿਉਂਕਿ ਹੌਲੀ ਹੌਲੀ ਜਿਹਾ ਜਾਂਦਾ ਵਾ। ਮੈਨੂੰ ਐਂ ਲੱਗਦਾ ਚਾਰ ਘੰਟੇ ਫਿਰ ਉੱਥੇ ਸਟਰੈਸ ਜਿਹਾ ਹੋ ਜਾਂਦਾ ਮੈਨੂੰ। ਬਾਕੀ ਇਹ ਬਾਈ ਤੋਂ ਮੈਂ ਪੁੱਛਿਆ ਸੀਗਾ ਕਾਰ ਰੈਂਟ ਬਾਰੇ, ਇਹਨਾਂ ਨੇ ਮੈਨੂੰ ਦੱਸਿਆ ਕਿ ਇਹ ਸੌ ਯੂ ਐਸ ਏ ਡਾਲਰ ਆ ਜਿਹੜਾ ਰੋਜ਼ ਦਾ ਚਾਰਜ ਕਰਦੇ ਆ, ਕਿਉਂਕਿ ਮੈਂ ਕੱਲ੍ਹ ਜਾਣਾ ਜਾਣਾ ਵਾ ਕੈਪਾਡੋਸੀਆ ਅਤੇ ਉੱਥੇ ਮੇਰੇ ਚਾਰ ਕੁ ਦਿਨ ਦੀ ਸਟੇਅ ਹੈਗੀ ਆ। ਉਸ ਤੋਂ ਬਾਅਦ ਮੈਂ ਜਾਣਾ ਪਾਮੂਕੇਲ ਅਤੇ ਉੱਥੋਂ ਉਸ ਦੇ ਨਾਲ ਹੀ ਮੇਰਾ ਹੈਗਾ ਅਜਮੀਰ, ਉੱਥੇ ਮੇਰੀ ਦੋ ਦਿਨ ਦੀ ਸਟੇਅ ਆ। ਫਿਰ ਮੈਂ ਵਾਪਸ ਟਰਕੀ ਆਉਣਾ, ਜਿਹੜਾ ਕਿ ਅਪਰੋਕਸੀਮੇਟਲੀ ਬਾਏ ਰੋਡ ਸਫ਼ਰ ਆ ਮੇਰਾ, ਉਹ ਬਣ ਜਾਣਾ ਜੀ ਦੋ ਹਜ਼ਾਰ ਇੱਕੀ ਸੌ ਕਿਲੋਮੀਟਰ ਮੇਰਾ ਬਾਏ ਰੋਡ ਆ। ਅਤੇ ਇਹ ਤਾਂ ਮੈਨੂੰ ਕਾਫੀ ਡਰਾ ਰਿਹਾ ਜੀ, ਸੌ ਯੂ ਐਸ ਏ ਡਾਲਰ ਮੈਂ ਇੱਥੋਂ ਚਾਰਜ ਕਰਾਂਗੇ, ਅਗਰ ਤੁਸੀਂ ਉੱਥੋਂ ਹੋਰ ਕਿਤੋਂ ਕਰਦੇ ਹੋ ਤਾਂ ਉਹ ਕਾਫੀ ਜ਼ਿਆਦਾ ਕੋਸਟਲੀ ਪੈ ਜਾਊਗਾ, ਪਰ ਕਿਲੋਮੀਟਰ ਦੇ ਤੁਹਾਡੇ ਤੋਂ ਪੈਸੇ ਲੈਣਗੇ, ਉਹ ਤੁਹਾਨੂੰ ਹਜ਼ਾਰ ਯੂ ਐਸ ਏ ਡਾਲਰ ਦੇ ਵਿੱਚ ਟੈਕਸੀ ਪਊਗੀ। ਪਰ ਅਗਰ ਇੰਡੀਆ ਤੋਂ ਦੇਖਿਆ ਜਾਵੇ ਤਾਂ ਚੌਦਾਂ ਪੰਦਰਾਂ ਹਜ਼ਾਰ ਦੀ ਆਪਾਂ ਨੂੰ ਟੈਕਸੀ ਮਿਲ ਜਾਂਦੀ ਹੈ। ਕੁੱਲ ਮਿਲਾ ਕੇ ਜੇ ਆਪਾਂ ਵੇਖੀਏ ਪੱਚੀ ਤੀਹ ਹਜ਼ਾਰ ਰੁਪਈਆ ਜਿਹੜਾ ਟੈਕਸੀ ਦਾ ਆਪਾਂ ਨੂੰ ਪੈ ਜਾਂਦਾ ਪੰਜ ਛੇ ਦਿਨ ਦਾ, ਜਿੱਥੋਂ ਤੱਕ ਮੇਰਾ ਆਈਡੀਆ। ਬਾਕੀ ਮੈਂ ਜਿੰਨੀ ਚੈੱਕ ਕੀਤੀ ਸੀ ਔਨਲਾਈਨ ਇੰਡੀਆ ਤੋਂ, ਉਹ ਆਪਾਂ ਨੂੰ ਪੈਂਦੀ ਆ ਅਪਰੋਕਸੀਮੇਟਲੀ।
ਬਾਰਾਂ, ਤੇਰਾਂ, ਚੌਦਾਂ ਹਜ਼ਾਰ 'ਚ ਆਪਾਂ ਨੂੰ ਟੈਕਸੀ ਮਿਲ ਜਾਂਦੀ ਹੈ ਪੰਜ ਛੇ ਦਿਨਾਂ ਲਈ, ਤਾਂ ਠੀਕ ਵੀ ਹੈ ਜੇ ਦੇਖਿਆ ਜਾਵੇ, ਕਿਉਂਕਿ ਸਫ਼ਰ ਬਹੁਤ ਬਣ ਜਾਂਦਾ ਅਗਰ ਮੈਂ ਬੱਸ 'ਤੇ ਜਾਂਦਾ ਕੱਲ੍ਹ ਨੂੰ ਉੱਥੇ, ਕਿਉਂਕਿ ਮੇਰੀ ਵਾਪਸੀ ਵੀ ਆ ਅਤੇ ਕੱਲ੍ਹ ਫਿਰ ਉੱਥੇ ਦਿੱਕਤ ਆਊਗੀ। ਸੋ ਸੋਚਿਆ ਕਿ ਮੈਂ ਟੈਕਸੀ ਹੀ ਬੁੱਕ ਕਰੂੰਗਾ, ਉਹ ਵਧੀਆ ਰਹੂਗੀ ਸੈਲਫ ਡਰਾਈਵ 'ਤੇ। ਬਾਕੀ ਇਹ ਮੈਨੂੰ ਸ਼ਾਇਦ ਇਹ ਹੋ ਸਕਦਾ ਕਿ ਵਾਪਸ ਏਅਰਪੋਰਟ 'ਤੇ ਜਾਣਾ ਪਵੇ, ਏਅਰਪੋਰਟ ਤੋਂ ਹੀ ਲੈਣੀ ਪਵੇ। ਇੱਥੇ ਸ਼ਾਇਦ ਨੇੜੇ ਤੇੜੇ ਅਗਰ ਦੇਖੂੰਗਾ ਕਿ ਜੇ ਮਿਲ ਗਈ ਤਾਂ ਠੀਕ ਆ, ਨਹੀਂ ਤਾਂ ਮੈਂ ਏਅਰਪੋਰਟ 'ਤੇ ਵਾਪਸ ਜਾਊਂਗਾ। ਏਅਰਪੋਰਟ ਤੋਂ ਫਿਰ ਮੈਂ ਟੈਕਸੀ ਜਿਹੜੀ ਹੈਗੀ ਆ ਉਹ ਰੈਂਟ ਕਰੂੰਗਾ ਅਤੇ ਫਿਰ ਮੈਂ ਕੱਲ੍ਹ ਆਪਦਾ ਜਿਹੜਾ ਹੈਗਾ ਨਵੇਂ ਸਫ਼ਰ ਨੂੰ ਨਿਕਲੂੰਗਾ ਜੀ। ਟ੍ਰੇਨ ਆ ਗਈ ਆ, ਰਸ਼ ਬਹੁਤ ਜ਼ਿਆਦਾ ਵਾ, ਪੂਰੀ ਫੁੱਲ ਆ, ਆਪਣਾ ਦਿੱਲੀ ਵਾਲਾ ਹਾਲ ਹੀ ਆ। ਆਵਾਜ਼ ਵੀ ਬਹੁਤ ਜ਼ਿਆਦਾ ਗੂੰਜਦੀ ਆ। ਸੌਰੀ,
This is last stop.
ਮੈਂ ਤੁਰਿਆ ਸੀਗਾ ਤਕਸ਼ਿਮ, ਤਕਸ਼ਿਮ ਤੋਂ ਤੇ ਸ਼ਸ਼ਾਨੇ ਜਾਣਾ, ਸ਼ਸ਼ਾਨੇ ਮੈਟਰੋ ਸਟੇਸ਼ਨ ਤੇ। ਇਹਨੇ ਆ ਮੈਟਰੋ ਕਾਰਡ ਬਣਾ ਕੇ ਦਿੱਤਾ ਸੀਗਾ ਮੈਨੂੰ, ਇਹ ਕਹਿੰਦਾ ਤਿੰਨ ਦਿਨ ਚੱਲੂਗਾ ਤੇ ਇਸ ਦੇ ਇੱਕ ਸੌ ਇਕਿਆਸੀ ਰੁਪਏ ਲੱਗੇ ਆ। ਠੀਕ ਆ ਵੈਸੇ। ਵੈ ਮੈਂ ਜਾਣਾ ਤਾਂ ਇੱਕ ਹੀ ਮੈਟਰੋ ਸਟੇਸ਼ਨ ਸੀਗਾ, ਨਾਲ ਹੀ ਸੀਗਾ ਮੈਟਰੋ ਸਟੇਸ਼ਨ ਜਿਹੜਾ ਸੀ ਮੇਰਾ, ਪਰ ਚਲੋ ਫਿਰ ਵੀ ਫਾਇਦਾ ਹੀ ਆ, ਸਸਤਾ ਹੀ ਇੱਕ ਸੌ ਇਕਿਆਸੀ ਰੁਪਏ ਦਾ। ਟੈਕਸੀ ਵਾਲੇ ਬਹੁਤ ਪੈਸੇ ਲੈਂਦੇ ਆ। ਆਪਣਾ ਜਿਹੜਾ ਸੀਗਾ ਮੈਟਰੋ ਸਟੇਸ਼ਨ ਆਹ ਰਿਹਾ, ਉਹ ਮੈਟਰੋ ਸਟੇਸ਼ਨ ਤੋਂ ਹੁਣ ਮੈਂ ਨਿਕਲਿਆ ਵਾਂ ਤੇ ਇਸ ਸਾਹਮਣੇ ਵਿਊ ਦੇਖੋ ਪਹਿਲਾਂ ਤਾਂ ਯਾਰ, ਬਹੁਤ ਸੋਹਣਾ, ਬਹੁਤ ਸੋਹਣਾ ਵਿਊ ਆ, ਬਹੁਤ ਵਧੀਆ ਵਾ। ਇੱਧਰਲਾ ਜਿਹੜਾ ਹੈਗਾ ਏਰੀਆ, ਇਹ ਏਸ਼ੀਆ ਕੰਟੀਨੈਂਟਲ ਦੇ ਵਿੱਚ ਆ, ਜਿਹੜਾ ਸਾਹਮਣੇ ਵਾਲਾ ਇਹ ਯੂਰਪ ਕੰਟੀਨੈਂਟਲ ਦੇ ਵਿੱਚ ਪੈ ਜਾਂਦਾ ਜਿਹੜਾ ਵਾਲਾ। ਗੱਲ ਸਹੀ ਆ ਕਿ ਗੂਗਲ ਮੈਪ ਆ ਨਾ ਜਿਹੜਾ, ਇਹ ਕਈ ਵਾਰੀ ਨਾ ਲੋਕੇਸ਼ਨ ਬੜੀ ਪੁੱਠੀ ਜਿਹੀ ਦਿਖਾਉਂਦਾ ਵਾ। ਹੁਣ ਗਲਾਟਾ ਟਾਵਰ ਨੂੰ ਆ ਵੀ ਜਿਹੜੀ ਹੈਗੀ ਆ ਰੋਡ ਜਾ ਰਹੀ ਆ, ਉਹ ਵੀ ਰੋਡ ਜਾ ਰਹੀ ਆ, ਪਰ ਇਹ ਨਾ ਦੇਖਿਓ ਆ ਕਿੰਨੀ ਉੱਚੀ ਆ ਰੋਡ, ਇੱਧਰ ਦੀ ਸਿੱਧਾ ਉੱਪਰ ਜਾ ਕੇ ਗਾਂਹ ਦੀ ਗਾਂਹ ਜਿਹੜੀ ਹੈਗੀ ਆ ਇੱਧਰ ਨੂੰ ਗਲੀਆਂ ਵਿੱਚ ਦੀ ਜਾ ਕੇ ਇੱਧਰ ਦੀ ਲੋਕੇਸ਼ਨ ਸ਼ੋਅ ਕਰੀ ਜਾਂਦਾ, ਇੱਥੋਂ ਸਿੱਧੀ ਨਹੀਂ ਸ਼ੋਅ ਕੀਤੀ। ਇਹ ਆਮ ਜਿਹੜਾ ਬੰਦਾ ਜੇ ਕੋਈ ਨਾ ਦੇਖੇ ਤਾਂ ਬਸ ਤੁਰ ਤੁਰ ਕੇ ਪਾਗਲ ਹੀ ਹੋ ਜੇ। ਯਾਰ ਆਹ ਸਾਹਮਣੇ ਗਲਾਟਾ ਟਾਵਰ ਆ, ਆਹ ਮੇਰਾ ਮੈਟਰੋ ਸਟੇਸ਼ਨ ਆ ਤੇ ਲੋਕੇਸ਼ਨ ਉਹ ਉੱਪਰ ਦੀ ਸ਼ੋਅ ਕਰੀ ਜਾਂਦਾ ਸੀਗਾ, ਆ ਸਾਹਮਣੇ ਆ, ਆ ਦੇਖ ਲਓ। ਕਿਆ ਯਾਰ ਕੀ ਕਹਿ ਸਕਦੇ ਆ। ਵੈਸੇ ਏਰੀਆ ਤਾਂ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣਾ ਏਰੀਆ ਜਿੱਥੇ ਆ ਟਾਵਰ ਬਣਿਆ ਹੋਇਆ। ਦੇਖਦੇ ਆਂ ਜੀ, ਟਿਕਟ ਆ, ਟਿਕਟ ਲੈਂਦੇ ਹਾਂ ਆਪਾਂ ਕਿੰਨੀ ਆ। ਸਤਿ ਸ਼੍ਰੀ ਅਕਾਲ ਜੀ, ਇਹ ਵੀਰ ਜੀ ਮੈਨੂੰ ਮਿਲੇ ਆ ਤੇ where you from?
I'm from Kazakhstan.
Kazakhstan. ਤੇ ਇਹਨਾਂ ਨੇ ਸਪੈਸ਼ਲ ਮੈਨੂੰ ਰეკਮੈਂਡ ਕੀਤਾ ਕਿ ਮੈਂ ਤੇ ਮੇਰੇ ਫਰੈਂਡ ਨੇ ਤੇਰੇ ਨਾਲ ਅਸੀਂ ਇੱਕ ਫੋਟੋ ਕਰਵਾਉਣੀ ਆ, ਕਿਉਂਕਿ ਮੇਰੇ ਪੱਗ ਬੰਨੀ ਹੋਈ ਆ। ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਬਹੁਤ ਵਧੀਆ ਲੱਗਦਾ ਵੇਖ ਕੇ, ਤਾਂ ਆਪਦੇ ਆਪ ਨੂੰ ਵੀ ਇੱਕ ਮਾਣ ਜਿਹਾ ਮਹਿਸੂਸ ਹੁੰਦਾ ਕਿ ਇਹਨਾਂ ਨੇ ਮੇਰੇ ਨਾਲ ਇੱਕ ਖੜਾ ਕੇ ਮੈਨੂੰ ਸਪੈਸ਼ਲ ਮੇਰੇ ਨਾਲ ਇੱਕ ਫੋਟੋ ਕਰਵਾਈ। ਇਹ ਆ ਤੇ ਇਹਦੇ ਫਰੈਂਡ ਆ, ਫਰੈਂਡ ਇਹਨਾਂ ਦੇ ਉਹ ਥੋੜ੍ਹੇ ਜਿਹੇ ਅੱਗੇ ਗਏ ਚਲੇ। ਔਰ have fun here.
Yes, I have.
Yeah, <laughs> okay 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 thank you.
What about you?
Yeah yeah good.
ਹੁਣ ਆਪਾਂ ਟਿਕਟ ਵੇਖਦੇ ਹਾਂ, ਟਿਕਟ ਕਿੱਥੋਂ ਮਿਲੂਗੀ। ਟਿਕਟ ਕਾਊਂਟਰ ਸ਼ਾਇਦ ਇੱਧਰ ਹੋਊਗਾ। ਇੱਥੋਂ ਟਿਕਟ ਮਿਲਦੀ ਆ ਤੇ ਟਿਕਟ ਦਾ ਜਿਹੜਾ ਪ੍ਰਾਈਸ ਸੀਗਾ ਉਹ ਸੀਗਾ ਤੀਹ ਯੂਰੋ, ਸਿਰਫ ਤੀਹ ਯੂਰੋ ਇਹਦੇ ਉੱਪਰ ਜਾਣ ਦੇ। ਟਿਕਟ ਦਾ ਰੇਟ ਤਾਂ, ਪ੍ਰਾਈਸ ਤਾਂ ਬਹੁਤ ਜ਼ਿਆਦਾ ਵਾ। ਚਲੋ ਐਂ ਸੀਗਾ ਵੀ ਆਏ ਹੋਏ ਆ, ਚੱਲ ਇਹ ਵੀ ਦੇਖ ਲਈਏ, ਐਕਸਪੀਰੀਅੰਸ ਕਰ ਲਈਏ, ਪਰ ਤੀਹ ਯੂਰੋ ਚਲੋ ਕੋਈ ਗੱਲ ਨਹੀਂ, ਇੱਕ ਟਾਵਰ 'ਤੇ ਚੜ੍ਹਨ ਦੇ ਤੀਹ ਯੂਰੋ। ਪਰ ਦੇਖਦੇ ਹਾਂ, ਪਰ ਇਹਨਾਂ ਦਾ ਕੋਈ ਇਤਿਹਾਸਕ ਹੋਊਗਾ, ਸ਼ਾਇਦ ਵਧੀਆ ਹੀ ਹੋਵੇ। ਇੱਥੋਂ ਸਾਰਾ ਵਿਊ ਦਿਖਦਾ, ਬਹੁਤ ਸੋਹਣਾ ਲੱਗਦਾ ਜੀ, ਬਹੁਤ ਵਧੀਆ ਬਣਿਆ ਹੋਇਆ ਏ। ਤੇ ਆ ਇਹਨਾਂ ਦਾ ਪੂਰੇ ਸ਼ਹਿਰ ਦਾ ਜਿਹੜਾ ਨਕਸ਼ਾ ਬਣਾਇਆ ਹੋਇਆ ਏ ਤੇ ਸਾਰਾ ਕੁਛ ਦੱਸਿਆ ਹੋਇਆ। ਲੋ ਜੀ, ਆਪਾਂ ਪਹੁੰਚ ਗਏ ਹਾਂ ਟੌਪ ਤੇ। ਬਾਹਲਾ ਸੋਹਣਾ ਆਲਾ ਦੁਆਲਾ, ਬਾਹਲਾ ਵਧੀਆ। ਇੱਧਰ ਤਾਂ ਬਹੁਤ ਵਧੀਆ ਵਿਊ ਆ, ਬਹੁਤ ਵਧੀਆ। ਵੈਸੇ ਥੱਲੇ ਮੈਂ ਕਹਿ ਤਾਂ ਰਿਹਾ ਸੀਗਾ ਤੀਹ ਯੂਰੋ ਲਾ ਤੇ ਇਹ ਆ ਉਹ ਆ, ਪਰ ਇੱਥੇ ਆ ਕੇ ਲੱਗਦਾ ਕਿ ਯਾਰ ਸਹੀ ਆ, ਜਿੰਨਾ ਪੈਸਾ ਵਸੂਲ ਕਰਦੇ ਉਸ ਹਿਸਾਬ ਨਾਲ ਵਿਊ ਵੀ ਆ, ਬਹੁਤ ਸੋਹਣਾ ਵਿਊ ਆ, ਬਹੁਤ ਵਧੀਆ। ਅੱਜ ਧੁੱਪ ਵੀ ਥੋੜ੍ਹੀ ਜਿਹੀ ਤੇਜ਼ ਹੈਗੀ ਆ, ਪਰ ਫਿਰ ਵੀ ਠੀਕ ਆ ਮੌਸਮ, ਇੰਡੀਆ ਦੇ ਮੁਕਾਬਲੇ ਘੱਟ ਆ ਗਰਮੀ। ਪਰ ਇੱਥੇ ਉੱਪਰ ਆ ਕੇ ਤਾਂ ਯਾਰ ਬਸ ਸਿਰਾ ਹੀ ਹੋਇਆ ਪਿਆ ਕੰਮ, ਸਿਰਾ ਹੀ ਸਿਰਾ ਹੀ ਆ। ਤੁਸੀਂ ਦੇਖ ਲਿਓ ਮੇਰੇ ਇੱਧਰਲੀ ਸਾਈਡ 'ਤੇ ਪਿੱਛੇ ਬਹੁਤ ਵਧੀਆ ਵਿਊ ਆ। ਇਹ ਇੱਥੋਂ ਦੀ ਕਾਫੀ ਇਤਿਹਾਸਕ ਬਿਲਡਿੰਗ ਆ ਤੇ ਕਾਫੀ ਜ਼ਿਆਦਾ ਪੁਰਾਣੀ ਆ। ਇਹ ਪੰਜ ਸੌ ਅੱਠ ਏਡੀ ਦੇ ਵਿੱਚ ਇਹ ਬਣੀ ਸੀਗੀ ਤੇ ਉਸ ਤੋਂ ਬਾਅਦ ਇਹ ਦੁਬਾਰਾ ਫਿਰ ਰੀਬਿਲਡ ਕੀਤੀ ਗਈ ਆ ਤੇਰ੍ਹਾਂ ਸੌ ਅਠਤਾਲੀ ਦੇ ਵਿੱਚ। ਪਰ ਇਹ ਦੱਸਦੇ ਆ ਕਿ ਫਿਰ ਇੱਥੇ ਅਰਥਕੁਏਕ ਆਉਣ ਤੋਂ ਬਾਅਦ ਇਹਨੂੰ ਫਿਰ ਦੁਬਾਰਾ ਰੀਬਿਲਡ ਕੀਤਾ ਗਿਆ ਸੀਗਾ ਪੰਦਰਾਂ ਸੌ ਸੰਨ ਦੇ ਵਿੱਚ, ਫਿਰ ਦੁਬਾਰਾ ਇਹਨੂੰ ਦੁਬਾਰਾ ਫਿਰ ਖੜ੍ਹਾ ਕੀਤਾ ਗਿਆ ਤੇ ਅੱਜ ਕੱਲ੍ਹ ਇਹ ਟੂਰਿਸਟਾਂ ਲਈ ਖੁੱਲ੍ਹਿਆ ਹੋਇਆ ਵਾ। ਠੀਕ ਆ, ਬਹੁਤ ਵਧੀਆ ਚੀਜ਼ ਆ, ਦੇਖਣ ਵਾਲੀ ਆ। ਇੱਥੋਂ ਪੂਰੇ ਸ਼ਹਿਰ ਦਾ ਵਿਊ ਆਉਂਦਾ, ਪੂਰੇ ਸ਼ਹਿਰ ਦਾ। ਆਹ ਦੇਖੋ ਕਿਆ ਵਿਊ ਆ, ਬਹੁਤ ਵਧੀਆ ਵਿਊ ਆ। ਆ ਇੱਥੇ ਇਹਨਾਂ ਦਾ ਕੋਈ ਪੁਰਾਤਨ ਆ, ਲੈਂਗੁਏਜ ਤਾਂ ਆਪਾਂ ਨੂੰ ਪਤਾ ਨਹੀਂ ਲੱਗਦੀ, ਪਰ ਥੱਲੇ ਲਿਖਿਆ ਹੋਇਆ "Plate with royal seal in Latin Latin inscriptions". ਇਹ ਜਿਹੜਾ ਮਾਰਬਲ ਆ ਲੈਟਿਨ ਟਾਈਮ ਦਾ, ਕਾਫੀ ਪੁਰਾਣਾ ਮਾਰਬਲ ਆ ਤੇ ਉੱਨੀ ਸੌ ਬਾਰਾਂ, ਵੀਹ ਦਸੰਬਰ ਉੱਨੀ ਸੌ ਬਾਰਾਂ ਦਾ ਆ ਵੀ ਇੱਥੇ ਕਾਫੀ ਕਾਫੀ ਚੀਜ਼ਾਂ ਨੇ ਇੱਥੇ ਐਵੇਂ ਦੀਆਂ। ਸਟੇਅਰਸ ਜਾਂਦੀਆਂ ਨੇ ਥੱਲੇ, ਕਾਫੀ ਝੁੱਕ ਕੇ ਜਾਣਾ ਪੈਂਦਾ ਤੇ ਇੱਥੋਂ ਇੱਕ ਟਾਈਮ ਇੱਕ ਜਣਾ ਹੀ ਲੰਘ ਸਕਦਾ ਤੇ ਮੈਨੂੰ ਕਾਫੀ ਥੱਲੇ ਹੋ ਕੇ ਲੰਘਣਾ ਪੈ ਰਿਹਾ, ਖੜਾ ਨਹੀਂ ਹੋ ਪਾ ਰਿਹਾ ਮੈਂ। ਲਓ ਜੀ, ਆ ਇੱਥੇ ਵੀ ਇਹਨਾਂ ਦੀਆਂ ਕਾਫੀ ਪਿਕਚਰਸ ਲੱਗੀਆਂ ਹੋਈਆਂ ਨੇ। ਆ ਕਾਫੀ ਪੁਰਾਣੀਆਂ ਨੇ, ਅਠਾਰਾਂ ਸੌ ਸੱਤਰ ਦੀ ਆ, ਆ ਸਤਾਰਾਂ ਸੌ ਚੁਰਾਨਵੇਂ ਦਾ ਆ। ਟਾਈਮ ਟਾਈਮ ਦੀਆਂ ਇਹਦੀਆਂ ਲਿਖੀਆਂ ਹੋਈਆਂ ਨੇ, ਨਾਲ ਮੈਂਸ਼ਨ ਕੀਤਾ ਆ। ਪੂਰੀ ਸਕਰੀਨ ਲੱਗੀ ਹੋਈ ਆ, ਕੋਈ ਗੇਮ ਹੀ ਆ। ਦੇਖਿਓ ਬਾਈ ਖੇਡਦਾ, ਦੇਖਦੇ ਆ। ਚਲੋ, ਜਿਵੇਂ ਜਿਵੇਂ ਬਾਈ ਐਕਸ਼ਨ ਕਰੀ ਜਾਊ, ਉਵੇਂ ਉਵੇਂ ਚੱਲੀ ਜਾਊ। ਉਹ ਦੇਖੋ, ਵਾਹ, ਇਨ ਸੈਂਸਰ ਲੱਗੇ ਹੋਏ, ਉਵੇਂ ਅਬਜ਼ਰਵ ਕਰਦਾ ਹੈ। ਤਾਂ ਪੂਰੇ ਫਨ ਵਾਲਾ ਕੰਮ ਆ। ਉੱਪਰ ਬੰਦਾ ਚੜ੍ਹਦਾ ਜਾਂਦਾ ਲਿਫਟ ਨਾਲ, ਪਰ ਥੱਲੇ ਆਉਣ ਦਾ ਪਤਾ ਨਹੀਂ ਹੁੰਦਾ ਬੰਦੇ ਨੂੰ। No no thank you, no thank thank. ਤੇ ਬੰਦੇ ਨੇ ਜਦੋਂ ਥੱਲੇ ਆਉਣਾ, ਉਦੋਂ ਪਤਾ ਲੱਗਦਾ ਕਿ ਥੱਲੇ ਆਉਣ ਲਈ ਲਿਫਟ ਨਹੀਂ ਹੈਗੀ, ਬੰਦੇ ਨੂੰ ਥੱਲੇ ਆਉਣ ਲਈ ਸਟੇਅਰਸ ਦਾ ਯੂਜ਼ ਕਰਨਾ ਪੈਂਦਾ। ਤੇ ਜੇ ਇੱਕ ਤਾਂ ਇੱਥੇ ਨਾ ਸਟੇਅਰਸ ਦਾ ਬਹੁਤ ਜ਼ਿਆਦਾ ਉਵੇਂ ਬਣੀਆਂ ਹੋਈਆਂ ਨੇ ਕਿ ਬੰਦੇ ਨੂੰ ਝੁੱਕ ਕੇ ਥੱਲੇ ਆਉਣਾ ਪੈਂਦਾ। ਜੇ ਤਾਂ ਬੰਦੇ ਦੀ ਹਾਈਟ ਜ਼ਿਆਦਾ, ਫਿਰ ਤਾਂ ਝੁੱਕ ਕੇ ਆਉਣਾ, ਜੇ ਹਾਈਟ ਘੱਟ ਆ, ਫਿਰ ਸਰ ਸੁਰ ਜਾਂਦਾ ਹੋਣਾ। ਮੈਂ ਨਾ ਯਾਰ, ਜਿਹੜੇ ਬੰਦੇ ਇੱਥੇ ਬਣਾਉਂਦੇ ਬਣਾਉਂਦੇ ਹੋਣੇ, ਇਹਨੂੰ ਰੀਬਿਲਡ ਕਰਦੇ ਹੋਣੇ ਆ, ਉਹਨਾਂ ਦੇ ਤਾਂ ਉੱਪਰ ਥੱਲੇ ਆਉਂਦਿਆਂ ਨੂੰ ਬਸ ਬੰਦੇ ਦੇ ਬੁਰਾ ਹਾਲ ਹੀ ਹੋ ਜਾਂਦਾ ਹੋਣਾ। ਆਹ ਬਾਈ ਜੀ ਪਾਕਿਸਤਾਨ ਤੋਂ ਨੇ। ਕੀ ਨਾਮ?
ਸ਼ੋਏਬ।
ਸਾਹਿਬ। ਇਹ ਵੀਰ ਮੈਨੂੰ ਇੱਥੇ ਮਿਲਿਆ ਵਾ ਤੇ ਜਦੋਂ ਬਗਾਨੀ ਕੰਟਰੀ ਦੇ ਵਿੱਚ ਕੋਈ ਆਪਦਾ ਬੰਦਾ ਮਿਲ ਜਾਏ ਨਾ, ਉਦੋਂ ਵਧੀਆ ਵੀ ਲੱਗਦਾ ਵਾ। ਤੇ ਬਾਕੀ ਬ- ਵੀਰ ਜੀ ਨਾਲ ਵੀ ਗੱਲਬਾਤ ਕੀਤੀ ਆਪਾਂ, ਪਰ ਇਹ ਹਿੰਦੀ ਬੋਲਦੇ ਆ, ਕਹਿੰਦੇ ਪੰਜਾਬੀ ਥੋੜ੍ਹੀ ਜਿਹੀ ਘੱਟ ਆਉਂਦੀ ਆ, ਉਰਦੂ ਪਿਓਰ ਜ਼ਿਆਦਾ ਬੋਲਦੇ ਆ। ਹੁਣ ਮੈਂ ਗਲਾਟਾ ਟਾਵਰ ਵੇਖ ਕੇ ਨਿਕਲ ਰਿਹਾ ਵਾਂ। ਹੁਣ ਉਹ ਦੇਖਦੇ ਆ, ਅੱਗੇ ਪਰਲੀ ਸਾਈਡ ਜਾਂਦੇ ਆ, ਕਿਉਂਕਿ ਹੁਣ ਆਪਾਂ ਹਲੇ ਫਿਲਹਾਲ ਤਾਂ ਪੁਰਾਣੀ ਸਾਈਡ ਸੀਗੇ, ਏਸ਼ੀਆ ਵਾਲੀ ਸਾਈਡ ਤੇ। ਹੁਣ ਚੱਲਦੇ ਹਾਂ ਆਪਾਂ ਯੂਰਪ ਵਾਲੀ ਸਾਈਡ ਤੇ। ਉੱਥੇ ਕਾਫੀ ਵਧੀਆ ਵਾ ਏਰੀਆ ਵੀ ਕਾਫੀ ਵਧੀਆ ਤੇ ਇੱਕ ਦੋ ਚਾਰ ਅਟਰੈਕਸ਼ਨ ਵਾਲੀਆਂ ਚੀਜ਼ਾਂ ਜਿਹੜੀਆਂ ਉੱਧਰ ਦੇਖਣ ਵਾਲੀਆਂ, ਉਹ ਵੀ ਦੇਖਦੇ ਹਾਂ। ਆਹ ਗਲੀਆਂ ਪੂਰੀ ਯੂਰਪ ਦੀਆਂ ਫੀਲ ਦਿੰਦੀਆਂ ਨੇ, ਜਿਵੇਂ ਆਹ ਨਿੱਕੀ ਨਿੱਕੀ ਟਾਇਲ ਜਿਹੀ ਲੱਗੀ ਹੋਈ ਆ। ਬਾਕੀ ਇੱਥੇ ਵੀ ਨਾ ਕਾਫੀ ਯਾਰ, ਇੱਕ ਗੱਲ ਤਾਂ ਮੈਂ ਵੇਖੀ ਇੱਥੇ ਨਾ, ਜਿਹੜੀਆਂ ਬਿਲਡਿੰਗਾਂ ਬਹੁਤ ਪੁਰਾਣੀਆਂ ਨੇ, ਬਹੁਤ ਬਹੁਤ ਪੁਰਾਣੀਆਂ ਜਿਹੀਆਂ ਬਣੀਆਂ ਹੋਈਆਂ ਨੇ। ਜਿਵੇਂ ਹੈ ਤਾਂ ਯੂਰਪ ਟੱਚ ਹੀ ਇਹ, ਕਿਉਂਕਿ ਯੂਰਪ ਦੇ ਨਾਲ ਆ ਬਿਲਕੁਲ। ਬਾਕੀ ਇੱਥੇ ਤਾਂ ਹੀ ਨਾ ਇੱਥੋਂ ਦੀ ਐਂਟਰੀ ਵੀ ਬਹੁਤ ਮੁਸ਼ਕਿਲ ਨਾਲ ਮਿਲਦੀ ਆ, ਕਿਉਂਕਿ ਇੱਥੇ ਨਾ ਲੋਕ ਡੌਂਕੀਆਂ ਬਹੁਤ ਲਾਉਂਦੇ ਨੇ। ਬਾਕੀ ਓਵਰਆਲ ਜੇ ਵੇਖਿਆ ਜਾਵੇ, ਮੇਰਾ ਪੂਰਾ ਐਕਸਪੀਰੀਅੰਸ ਆ, ਠੀਕ ਆ, ਵਧੀਆ ਵਾ ਵੀ ਜਿਹਨੇ Istanbul ਆਉਣਾ ਵਧੀਆ, ਨਾਲੇ ਯੂਰਪ ਦੀ ਪੂਰੀ ਫੀਲਿੰਗ ਲੈ ਜਾਂਦਾ ਵਾ, ਨਾਲੇ ਘੁੰਮ ਜਾਂਦਾ ਵਾ।